ਹਾਂਜੀ ਬਾਈ, ਭਾਨੇ ਭਗੌੜੇ ਬਾਈ ਨੇ ਕਿਹਾ ਵੀ sidhu moosewala ਬਾਈ ਜਿਹਦਾ ਨਾਮ ਗਾਣੇ ਦੇ ਵਿੱਚ ਲੈਂਦਾ ਸੀ, ਉਹ ਬੰਦੇ ਨੂੰ ਦੁਬਾਰੇ ਮਸ਼ਹੂਰ ਕਰ ਦਿੰਦਾ ਸੀ। ਤੇ ਹੋਰ ਕੀ ਕੀ ਕਿਹਾ ਬਾਈ, ਤੁਸੀਂ ਵੀ ਦੇਖੋ ਆ ਵੀਡੀਓ ਦੇ ਵਿੱਚ।
ਮੇਜਰ ਰਾਜਸਥਾਨੀ, ਉਹ ਬਮੀਹਾ ਬੋਲੇ ਚ ਉਹਨੇ ਨਾਂ ਲਿਆ ਹਨਾ, ਮੇਜਰ ਰਾਜਸਥਾਨੀ ਤੇ ਜਸਵਿੰਦਰ ਬਰਾੜ ਦਾ ਨਾਂ ਲਿਆ ਤੇ ਉਹ ਸਰਚਾਂ ਵੱਜਣ ਲੱਗ ਗਈਆਂ। ਜਿਸ ਜਿਸ ਦਾ ਵੀ ਨਾਂ ਲੈ ਦਿੰਦਾ ਸੀਗਾ, ਉਹ ਉਸੇ ਨਾਂ ਤੇ ਉਹਦੇ ਸਰਚ ਵੱਜਣ ਲੱਗ ਜਾਂਦੀ ਸੀ ਹਨਾ, ਵੀ ਆਹ ਕੌਣ ਹੈ, ਕੌਣ ਆ। SYL ਚ ਦੇਖ ਲਓ, ਜਿਹੜੇ ਸਾਡੇ NRI ਆ ਜਾਂ ਇੱਧਰਲੇ ਜਨਰੇਸ਼ਨ ਹੈ, ਤੇ ਉਹ SYL ਨੂੰ ਸਰਚ ਮਾਰ ਕੇ ਦੇਖਣ ਲੱਗ ਗਈ ਵੀ ਕੀ ਹੈ ਕੀ ਨਹੀਂ ਹਨਾ। ਬਲਵਿੰਦਰ ਜਟਾਣੇ ਦਾ ਨਾਂ ਲਿਆ। ਕਿੰਨੇ ਹੀ ਕਲਾਕਾਰਾਂ ਨੂੰ ਉਹਨੇ ਰੋਟੀ ਪਾਇਆ, ਕਿੰਨੇ ਕਲਾਕਾਰਾਂ ਨੂੰ, ਤੁਹਾਡੇ ਸਭ ਨੂੰ ਪਤਾ ਹੀ ਆ ਹਨਾ। ਜੇ ਮੈਂ ਘੱਟੋ ਘੱਟ 20 ਤਾਂ ਮੈਂ ਗਿਣਾ ਸਕਦਾ ਉਂਗਲਾਂ ਤੇ ਵੀ ਜਿਹੜੇ ਉਹਦੇ ਆਉਂਦੇ ਸੀ ਆ ਕੇ ਵੀ ਸਾਡਾ ਗਾਣਾ ਕਰ ਲਓ, ਗਾਣਾ ਕਰ ਲਓ, ਪਰ ਖੜੇ ਬਹੁਤ ਘੱਟ ਨਾਲ, ਮਤਲਬ ਲੈ ਕੇ, ਫੇਮ ਲੈ ਕੇ ਤੇ ਨਿੱਕ ਸਾਈਡ ਤੇ ਹੋਣ ਵਾਲੀ ਗੱਲ ਬਹੁਤ ਕਲਾਕਾਰਾਂ ਨੇ ਕਰੀ, ਖੜੇ ਬਹੁਤ ਘੱਟ।